ਜੇ ਉਹਨੇ ਪੰਚ ਮਾਰਿਆ ਸੀ ਤਾਂ ਕਿ ਉਹਨੂੰ ਡਬਲ, ਉਹਨੂੰ ਇੱਕ ਬੰਦ ਦੋ ਬੰਦਿਆਂ ਨੂੰ ਸੋਲਾਂ ਬੰਦੇ ਪੈ ਜਾਣਾ, ਇਹ ਤਾਂ ਕੋਈ ਮਸਲੇ ਦਾ ਹੱਲ ਨਹੀਂ ਨਾ। ਜੇ ਮੰਨਦੇ ਆ, ਜੇ ਅਸੀਂ ਮੰਨਦੇ ਨਹੀਂ ਵੈਸੇ, ਜੋ ਕਹਿ ਕਹਿ ਰਹੇ ਨੇ ਪੁਲਿਸ ਵਾਲੇ ਵੀ ਪਹਿਲਾਂ ਪੰਚ ਮੁੰਡੇ ਨੇ ਮਾਰਿਆ ਸੀਗਾ, ਤੇ ਉਹਨੂੰ ਥਾਣੇ ਲੈ ਕੇ ਜਾਂਦੇ, ਉਹਦੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਨਾ। ਦੇਖੋ, ਜੇ bjp ਦਾ ਧਰਨਾ ਸੀਗਾ, ਇਹ ਫਿਰ ਪਹਿਲਾਂ ਕਿਉਂ ਨਹੀਂ ਲੱਗ ਗਿਆ? ਇਹ ਕਰਨਲ ਬਾਠ ਦੇ ਥੱਪੜ ਮਾਰਨ ਤੋਂ, ਕੁੱਟਮਾਰ ਕਰਨ ਤੋਂ ਬਾਅਦ ਹੀ ਕਿਉਂ ਲੱਗਿਆ? ਇਹ ਕੋਈ bjp ਦਾ ਧਰਨਾ ਨਹੀਂ, ਇਹ ਸਿਰਫ ਇੱਕ ਸਮਾਜ ਨੂੰ ਸੁਧਾਰਨ ਵਾਸਤੇ ਧਰਨਾ ਲਾਇਆ ਜਾ ਰਿਹਾ ਵੀ ਅੱਗੇ ਤੋਂ ਕਿਸੇ ਨਾਲ ਇਦਾਂ ਨਾ ਹੋਵੇ। ਉਦਾਂ ਤਾਂ ਇਹਨਾਂ ਨੇ ਚੌਵੀ ਘੰਟਿਆਂ 'ਚ ਇੱਕ ਇੱਕ ਇਨਕਾਊਂਟਰ ਕਰਤਾ ਹੂੰ ਤੇ ਹੁਣ ਇਹਦੀ ਕਾਰਵਾਈ, ਕੇਸ ਦੀ ਪੈਰਵਾਈ ਕਰਨ ਵਾਸਤੇ ਪੰਤਾਲੀ ਦਿਨ ਮੰਗ ਰਹੇ ਨੇ। ਦੱਸੋ, ਇਹ ਕੀ ਮਸਲੇ ਦਾ ਕੀ ਅਸੀਂ ਹੱਲ ਲੱਭੀਏ ਇਹਦਾ?
ਜਿਹਦੇ ਪਿਓ ਨੂੰ ਕੁੱਟ ਪੈਂਦੀ ਹੋਵੇ, ਉਹ ਬੱਚਾ ਪੰਚ ਮਾਰੂ ਨਹੀਂ ਗਾੜੀ ਉਹ ਕਿ ਮੇਰੇ ਪਿਓ ਨੂੰ ਢਾਹ ਕੇ ਕੁੱਟ ਰਹੇ ਆ? ਉਹ ਮਾਰੂਗਾ। ਉਹ ਚ ਜੇ ਹਿੰਮਤ ਹੈ ਤਾਂ ਮਾਰੂਗਾ, ਮੈਂ ਵੀ ਕਹਿੰਦਾ ਮਾਰੂਗਾ। ਜਦੋਂ ਕਰਨਲ ਸਾਹਿਬ ਆਪਣਾ ਆਇਡੈਂਟੀ ਕਾਰਡ ਦਿਖਾ ਰਿਹਾ ਤੇ ਮੈਂ ਆਇਡੈਂਟੀ ਕਾਰਡ, ਮੈਂ ਕਰਨਲ ਹੈ ਫੌਜ ਦਾ, ਤੇ ਇਹਨਾਂ ਚ ਇੱਕ ਨੇ ਵੀ ਚੰਗੀ ਗੱਲ ਨਹੀਂ ਕੀਤੀ, ਸੋਚਿਆ ਨਹੀਂ ਕਿ ਯਾਰ ਇਹ ਕਰਨਲ ਆ, ਸਾਡੇ ਰੈਂਕ ਦਾ ਬਰਾਬਰ ਆ।
ਉਹਨਾਂ ਨੇ ਤਾਂ ਇਹ ਵੀ ਗੱਲ ਕਹਿਤੀ ਵੀ ਵੀ ਤੂੰ ਕਰਨਲ ਹੋਏਗਾ, ਬਾਅਦ ਚ ਹੋਏਗਾ, ਅਸੀਂ ਐਨਕਾਊਂਟਰ ਕਰਕੇ ਆਏ, ਤੇਰਾ ਵੀ ਕਰਾਂਗੇ।
ਕਾਊਂਟਰ ਦਾ ਫਿਰ ਭੂਤ ਸਵਾਰ ਸੀਆਂ, ਦੇਸੀ ਸ਼ਰਾਬਾਂ, ਰੱਜੇ ਸ਼ਰਾਬਾਂ ਨਾਲ ਕਾਊਂਟਰ ਕਰਨੇ ਬੜੇ ਆਉਂਦੇ ਆ। ਕਾਊਂਟਰ ਕਰੋ ਫਿਰ, ਕੱਪੂ ਵਾਲੇ ਆਓ ਸਾਡੇ ਨਾਲ ਕਾਊਂਟਰ ਕਰੀਏ, ਵੇਖੀਏ ਤੁਹਾਡੇ ਕਾਊਂਟਰ ਕਿਹੋ ਜਿਹੇ ਚੱਲਦੇ ਆ। ਤੇ ਤੁਹਾਡੀਆਂ ਪੈਂਟਾਂ ਨਾਲ ਗਿੱਲੀਆਂ ਹੋਣਗੀਆਂ, ਬਚਨ ਤੁਹਾਡਾ ਪੁੱਤਰ ਹੈ, ਮੇਰਾ ਸਾਰਾ ਪਰਿਵਾਰ ਪੁਲਿਸ 'ਚ ਆ। ਸਾਡੇ ਕੋਲ ਤਾਂ ਮੰਗ ਕੇ ਸ਼ਰਾਬ ਪੀਂਦੇ ਹੋਏ ਲਿਆ ਫੌਜੀਆਂ ਰੰਬ ਦੀਆਂ ਦੋ ਬੋਲਾਂ ਦੇ ਦੇ, ਪੈਸਾ ਕੋਈ ਦੇਣਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਇਹ ਧਰਨਾ ਜੋ ਕਰਨਲ ਬਾਠ ਦੇ ਹੱਕ ਵਿੱਚ ਲੱਗਿਆ ਹੋਇਆ, ਜਥੇਬੰਦੀਆਂ ਪਹੁੰਚ ਰਹੀਆਂ ਨੇ ਤੇ ਸਾਡੇ ਨਾਲ ਸਾਬਕਾ ਅ, ਕੈਪਟਨ ਮੌਜੂਦ ਨੇ ਮੇਜਰ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਮੇਜਰ ਸਿੰਘ, ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ।
ਕੀ ਕਹਿਣਾ ਚਾਹੋਗੇ ਇਸ ਮਸਲੇ ਬਾਰੇ? ਤੁਸੀਂ ਉਰੇ ਕਿਸ ਨੂੰ ਸਹੀ ਮੰਨਦੇ ਹੋ, ਕਿਸ ਨੂੰ ਗਲਤ ਮੰਨਦੇ ਹੋ?
ਦੇਖੋ ਜੀ, ਜੇ ਅਫਸਰਾਂ ਨੇ ਕੀਤਾ ਹੈ, ਇਹਨਾਂ ਨੇ ਜਰਸ ਬਿਲਕੁਲ ਬਹੁਤ ਗਲਤ ਕੀਤਾ। ਇੱਕ ਆਰਮੀ ਦੇ ਅਫਸਰ ਨੂੰ ਜੇ ਉਹਨਾਂ ਨੇ ਮਾਰਨਾ ਬਹੁਤ ਗਲਤ ਹੈ। ਪਹਿਲੀ ਗੱਲ ਤਾਂ ਕਿਸੇ ਆਮ ਆਦਮੀ ਨੂੰ ਮਾਰਨਾ ਹੀ ਉਹ ਵੀ ਬਹੁਤ ਗਲਤ ਆ, ਠੀਕ ਹੈ ਨਾ? ਪਰ ਇਹਨਾਂ ਨੇ ਇੱਕ ਅਫਸਰ ਨੂੰ ਮਾਰਿਆ, ਇਹ ਬਹੁਤ ਨਿੰਦਣਯੋਗ ਗੱਲ ਆ। ਸਾਰਾ ਸਮਾਜ ਪੁਲਿਸ ਤੇ, punjab ਪੁਲਿਸ ਤੇ ਤੇ punjab ਦੀ ਸਰਕਾਰ ਤੇ ਥੂ ਥੂ ਕਰ ਰਿਹਾ।
ਤੇ ਵਿੱਚ ਇਹ ਵੀ ਗੱਲਾਂ ਨਿਕਲ ਕੇ ਆ ਰਹੀਆਂ ਨੇ ਮੀਡੀਆ ਵੱਲੋਂ, ਇਹ ਕਹਿੰਦੇ ਨੇ ਵੀ ਜਿਹੜੇ ਕਹਿੰਦੇ ਵੀ ਸ਼ੁਰੂਆਤ ਕਰੀ ਸੀ, ਕਹਿੰਦੇ ਜਿਹੜਾ ਪਹਿਲੀ ਸ਼ੁਰੂਆਤ ਕਰੀ ਸੀ ਮੇਜਰ ਦੇ ਕਰਨਲ ਦੇ ਮੁੰਡੇ ਨੇ ਕਰੀ ਸੀ, ਵੀ ਉਹਨੇ ਪੰਚ ਮਾਰਿਆ ਸੀ ਜਿਹੜਾ ਅਫਸਰ ਦੇ। ਇਹ ਗੱਲਾਂ ਵੀ ਹੋ ਰਹੀਆਂ ਨੇ। ਇਹ ਕਹਿੰਦੇ ਨੇ ਵੀ ਜੇ ਮੇਰਾ ਮੁੰਡਾ ਗਲਤ ਹੈ ਤੇ ਉਹਨੂੰ ਸਜ਼ਾ ਮਿਲੇ। ਕੀ ਸੱਚਾਈ ਹੈ ਅਸਲੀ ਇਹ ਚ? ਦੂਆ ਪੱਖ ਤਾਂ ਕੋਈ ਨਹੀਂ ਦਿਖਾ ਰਿਹਾ।
ਬਿਲਕੁਲ। ਦੇਖੋ, ਜੇ ਉਹਨੇ ਪੰਚ ਮਾਰਿਆ ਸੀ ਤਾਂ ਕਿ ਉਹਨੂੰ ਡਬਲ, ਉਹਨੂੰ ਇੱਕ ਬੰਦ ਦੋ ਬੰਦਿਆਂ ਨੂੰ ਸੋਲਾਂ ਬੰਦੇ ਪੈ ਜਾਣਾ, ਇਹ ਤਾਂ ਕੋਈ ਮਸਲੇ ਦਾ ਹੱਲ ਨਹੀਂ ਨਾ। ਜੇ ਮੰਨਦੇ ਆ, ਜੇ ਅਸੀਂ ਮੰਨਦੇ ਨਹੀਂ ਵੈਸੇ, ਜੋ ਕਹਿ ਕਹਿ ਰਹੇ ਨੇ ਪੁਲਿਸ ਵਾਲੇ ਵੀ ਪਹਿਲਾਂ ਪੰਚ ਮੁੰਡੇ ਨੇ ਮਾਰਿਆ ਸੀਗਾ, ਤੇ ਉਹਨੂੰ ਥਾਣੇ ਲੈ ਕੇ ਜਾਂਦੇ, ਉਹਦੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਨਾ। ਉਦਾਂ ਤਾਂ ਪੁਲਿਸ ਬੜੇ ਆਪ- ਆਪਣੇ ਆਪ ਨੂੰ ਕਾਨੂੰਨ ਮੰਤਰੀ ਕਹਾਉਂਦੇ ਨੇ ਇਹ, ਤੇ ਹੁਣ ਹੁਣ ਕਿੱਥੇ ਗਿਆ ਕਾਨੂੰਨ ਇਹਨਾਂ ਦਾ? ਇਹਨਾਂ ਨੇ ਸਾਰੇ ਕਾਨੂੰਨ ਤੋੜੇ ਨੇ, ਹੱਦਾਂ ਪਾਰ ਕੀਤੀਆਂ ਨੇ। ਪਹਿਲਾਂ ਇਹਨਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੇ ਸਿੱਧ ਕੀਤਾ ਉੱਨੀ ਤਰੀਕ ਨੂੰ, ਉਦੋਂ ਹੱਦਾਂ ਪਾਰ ਕੀਤੀਆਂ ਨੇ, ਤੇ ਹੁਣ ਆ punjab ਪੁਲਿਸ ਨੇ ਵੀ ਜਿਹੜੀਆਂ ਆਪਣਾ ਕਾਨੂੰਨ ਤੋੜਤਾ ਸਾਰਾ।
ਇਹ ਕਹੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਹਿੰਦੇ ਵੀ ਇਹ bjp ਦਾ ਧਰਨਾ ਹੈ, ਵੀ ਜਿਹੜੇ ਨਾਲ ਨੇ ਉਹਨਾਂ ਦੇ ਜੋ ਨਾਲ ਰਹੇ ਨੇ ਜਸਵਿੰਦਰ ਬਾਠ ਦੇ ਨਾਲ ਨੇ, ਉਹ ਕਹਿੰਦੇ bjp ਦੇ ਨੇ।
ਦੇਖੋ, ਜੇ bjp ਦਾ ਧਰਨਾ ਸੀਗਾ, ਇਹ ਫਿਰ ਪਹਿਲਾਂ ਕਿਉਂ ਨਹੀਂ ਲੱਗ ਗਿਆ? ਇਹ ਕਰਨਲ ਬਾਠ ਦੇ ਥੱਪੜ ਮਾਰਨ ਤੋਂ, ਕੁੱਟਮਾਰ ਕਰਨ ਤੋਂ ਬਾਅਦ ਹੀ ਕਿਉਂ ਲੱਗਿਆ? ਇਹ ਪਹਿਲਾਂ ਲੱਗ ਜਾਂਦਾ ਨਾ। ਇਹ ਸਾਰੀਆਂ ਧਰਨੇ ਨੂੰ ਫੇਲ ਕਰਨ ਦੀ ਪੁਆਇੰਟ ਆਪਣੇ punjab ਸਰਕਾਰ ਨੇ, ਇਹ ਸਾਰਾ ਝੂਠ ਆ, ਗਲਤ ਆ। ਇਹ ਜੋ ਗਲਤ ਹੋਇਆ ਉਹਦੇ ਕਰਕੇ ਹੀ ਉਹਦੀ ਹਮਾਇਤ ਦੇ ਵਿੱਚ ਸਾਰੇ ਸਾਬਕਾ ਫੌਜੀ ਤੇ ਕਿਸਾਨ ਭਰਾ ਜਿਹੜੇ ਇੱਥੇ ਆਏ ਨੇ। ਇਹ ਕੋਈ bjp ਧਰਨਾ ਨਹੀਂ, ਇਹ ਸਿਰਫ ਇੱਕ ਸਮਾਜ ਨੂੰ ਸੁਧਾਰਨ ਵਾਸਤੇ ਧਰਨਾ ਲਾਇਆ ਜਾ ਰਿਹਾ ਵੀ ਅੱਗੇ ਤੋਂ ਕਿਸੇ ਨਾਲ ਇਦਾਂ ਨਾ ਹੋਵੇ।
ਕੀ ਲੱਗਦਾ ਜੀ ਧਰਨਾ ਕਿੰਨਾ ਕੁ ਲੰਬਾ ਜਾ ਸਕਦਾ ਹੈ? ਜਿਹੜੇ ਮਸਲੇ ਨੇ, ਉਹ ਕਹਿੰਦੇ ਵੀ ਐਸਐਸਪੀ ਦਾ ਤਬਾਦਲਾ ਕੀਤਾ ਜਾਵੇ ਨਾਨਕ ਸਿੰਘ ਦਾ, ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ। ਇਹ ਤਿੰਨ ਮੰਗਾਂ ਨੇ, ਕਿਉਂ ਨਹੀਂ ਪੂਰੀਆਂ ਹੋ ਰਹੀਆਂ? ਸਰਕਾਰ ਕਿਉਂ ਨਹੀਂ ਮੰਨ ਰਹੀ ਫਿਰ?
ਦੇਖੋ, ਸਰਕਾਰ ਐਸਐਸਪੀ ਨੇ ਪਹਿਲਾਂ ਕਹਿਤਾ, ਗੋਂਗਲੂਆਂ ਤੋਂ ਮਿੱਟੀ ਝਾੜੀ ਹੈ ਵੀ ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹੈ। ਉਦਾਂ ਤਾਂ ਇਹਨਾਂ ਨੇ ਚੌਵੀ ਘੰਟਿਆਂ 'ਚ ਇੱਕ ਇੱਕ ਇਨਕਾਊਂਟਰ ਕਰਤਾ ਹੂੰ ਤੇ ਹੁਣ ਇਹਦੀ ਕਾਰਵਾਈ, ਕੇਸ ਦੀ ਪੈਰਵਾਈ ਕਰਨ ਵਾਸਤੇ ਪੰਤਾਲੀ ਦਿਨ ਮੰਗ ਰਹੇ ਨੇ। ਦੱਸੋ ਇਹ ਕੀ ਮਸਲੇ ਦਾ ਕੀ ਅਸੀਂ ਹੱਲ ਲੱਭੀਏ ਇਹਦਾ, ਹੈ ਨਾ? ਜਦੋਂ ਤੁਸੀਂ ਇਨਕਾਊਂਟਰ ਕਹਿੰਦੇ ਸੀ ਕਰਕੇ ਆਏ ਆ ਇੱਕ ਚੌਵੀ ਘੰਟਿਆਂ ਦੇ ਵਿੱਚ, ਤੇ ਇਹ ਜਿਹੜੀ ਇਨਕੁਆਇਰੀ ਹੈ, ਸਭ ਸਾਰਾ ਕੁਛ ਫੋਟੋਆਂ ਸਾਹਮਣੇ ਨੇ, ਸਾਰਾ ਕੁਝ ਸਾਹਮਣੇ ਸਬੂਤ ਪਏ ਨੇ, ਤੇ ਫਿਰ ਤਾਂ ਇਹਦਾ ਇੱਕ ਦਿਨ ਵੀ ਲਾਣਾ ਚਾਹੀਦਾ। ਇਹ ਤਾਂ ਔਨ the spot ਫੈਸਲਾ ਹੋਣਾ ਚਾਹੀਦਾ ਕੇਸ ਦਾ।
ਜਦੋਂ ਐਫ ਆਈ ਆਰ ਦਰਜ ਕਰਵਾਤੀ, ਜਿਹੜੇ ਉਹ ਮੁਲਾਜ਼ਮਾਂ ਉੱਤੇ ਕਾਰਵਾਈ ਕਰਤੀ ਐਸਐਸਪੀ ਨਾਨਕ ਨੇ, ਫਿਰ ਸੀਬੀਆਈ ਦੀ ਜਾਂਚ ਕਿਉਂ ਮੰਗ ਰਹੇ ਨੇ?
ਤੇ ਜਾਂਚ ਤਾਂ ਕੀ, ਅੱਜ ਕਾਰਵਾਈ ਕਰਤੀ, ਉਹ ਫਿਰ ਉਹਨੂੰ ਛੱਡ ਦੇਣਗੇ। ਪਹਿਲਾਂ ਕਿੰਨੇ ਵਾਰੀ ਇਦਾਂ ਹੋਇਆ ਇਹ? ਇਹ ਤਾਂ ਪ੍ਰੋਪਰ ਇਹਨੂੰ ਡਿਸਮਿਸ ਫਰੋਮ ਸਰਵਿਸ ਕਰਨ, ਇਹਨਾਂ ਦਾ ਕੋਰਟ ਮਾਰਸ਼ਲ ਹੋਵੇ ਤਾਂ ਅਸੀਂ ਮੰਨਦੇ ਵੀ ਹਾਂ ਪੁਲਿਸ ਨੇ ਆਪਣੀ ਜੋ ਸਹੀ ਪੈਰਵਾਈ ਕੀਤੀ ਹੈ। ਉਦਾਂ ਨਹੀਂ ਸਾਨੂੰ ਅਸੀਂ ਇਨਸਾਫ ਨਹੀਂ ਮੰਨਦੇ ਚੀਜ਼ ਨੂੰ।
ਉਹ ਤੁਸੀਂ ਕੀ ਕਹਿਣਾ ਚਾਹੋਗੇ ਲਾਸਟ ਵਿੱਚ?
ਅਸੀਂ ਤਾਂ ਲਾਸਟ 'ਚ ਇਹੀ ਕਹਿਣਾ ਚਾਹੁੰਦੇ ਨੇ, ਜੋ ਇਹ ਹੋਇਆ ਇਹ ਬਹੁਤ ਗਲਤ ਹੋਇਆ। ਦਰਅਸਲ ਇਹਦੀ ਜਿਹੜੀ ਸਜ਼ਾ ਹੈ ਪੁਲਿਸ ਨੂੰ ਮਿਲਣੀ ਚਾਹੀਦੀ ਹੈ। ਉਹ ਸਾਰੇ ਸਾਰੇ ਮੁਲਾਜ਼ਮ ਜੋ ਨੇ ਉਹਨਾਂ ਨੂੰ ਬਿਲਕੁਲ ਉਹਨਾਂ ਦਾ ਉਹ ਮਤਲਬ ਡਿਸਮਿਸ ਫਰੋਮ ਸਰਵਿਸ ਕਰਨੇ ਚਾਹੀਦੇ ਨੇ ਉਹ, ਤੇ ਨਾਨਕ ਸਿੰਘ ਨੂੰ ਇੱਥੋਂ ਆਊਟ ਕਰਨਾ ਚਾਹੀਦਾ। ਨਾਮ ਤਾਂ ਉਹਦਾ ਨਾਨਕ ਹੈ ਪਰ ਕੰਮ ਬਾਬਰਾਂ ਵਾਲੇ ਨੇ, ਠੀਕ ਹੈ ਜੀ। ਉਹ ਕਹਿੰਦਾ ਵੀ ਮੈਂ ਐਫ ਆਈ ਆਰ ਦਰਜ ਕੀਤੀ ਹੈ ਪਰ ਅਣਪਛਾਤੇ ਨਾਮ ਪਾਏ ਨੇ। ਜੇ ਤੂੰ ਅਣਪਛਾਤੇ ਨਾਂ ਤੂੰ ਜਾਣਦਾ ਨਹੀਂ ਬੰਦਿਆਂ ਨੂੰ, ਫਿਰ ਤੂੰ ਬੰਦੇ ਆਪਣਾ ਸਸਪੈਂਡ ਕਾਹਨੂੰ ਕੀਤੇ ਨੇ? ਜੇ ਉਹ ਬੰਦੇ ਨਿਰਦੋਸ਼ ਨੇ, ਫਿਰ ਉਹ ਚਾਰ ਅਫਸਰ ਜਿਹੜੇ ਨੇ ਪੁਲਿਸ ਦੇ, ਉਹਨਾਂ ਨੂੰ ਫਿਰ ਤੂੰ ਸਸਪੈਂਡ ਕਾਹਦੇ ਵਾਸਤੇ ਕੀਤਾ? ਇਹ ਆਪਣੇ ਚੱਕਰਵਿਊਹ ਦੇ ਵਿੱਚ ਆਪੇ ਹੀ ਫਸਦਾ ਜਾ ਰਿਹਾ। ਤੇ ਅਸੀਂ ਇਹੀ ਕਰਦੇ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇਹਨਾਂ ਦੀ ਵਰਦੀਆਂ ਉਤਰਨੀਆਂ ਚਾਹੀਦੀਆਂ ਨੇ ਤੇ ਨਾਨਕ ਸਿੰਘ ਨੂੰ ਇਹ ਪਟਿਆਲੇ ਜ਼ਿਲ੍ਹੇ 'ਚ ਆਊਟ ਕਰਨਾ ਚਾਹੀਦਾ ਹਮੇਸ਼ਾ ਵਾਸਤੇ।
ਹੁਣ ਇਹ ਮੈਡਮ ਦਾ ਮੈਡਮ ਨੇ ਮੀਡੀਆ ਸਾਹਮਣੇ ਗੱਲਬਾਤ ਕੀਤੀ ਹੈ, ਕਹਿੰਦੇ ਵੀ ਇਹ ਭਗਵੰਤ ਮਾਨ ਸਰਕਾਰ ਨਾਲ ਗੱਲਬਾਤ ਹੁੰਦੀ ਹੈ, ਸ਼ਾਇਦ ਕਹਿੰਦੇ ਵੀ ਅੱਜ ਗੱਲਬਾਤ ਹੋ ਜਾਂ ਕੱਲ ਹੋਵੇ, ਵੀ ਜਦੋਂ ਵੀ ਸੈਸ਼ਨ ਹੋਊਗਾ ਗੱਲਬਾਤ ਕਰਾਂਗੇ, ਵੀ ਫਿਰ ਇਹ ਧਰਨਾ ਚੱਕਿਆ ਜਾਊਗਾ ਜਾਂ ਧਰਨਾ ਪੱਕਾ ਲੱਗੂ?
ਨਹੀਂ, ਦੇਖੋ, ਜਦੋਂ ਸਾਨੂੰ ਇਨਸਾਫ ਮਿਲ ਗਿਆ ਸਾਨੂੰ ਧਰਨੇ ਦੀ ਕੀ ਲੋੜ ਹੈ? ਸਾਨੂੰ ਕੋਈ ਸ਼ੌਂਕ ਥੋੜ੍ਹੀ ਵੀ ਸੜਕਾਂ ਤੇ ਬੈਠੀਏ। ਇਹ ਤਾਂ ਸਾਡੀ ਮਜਬੂਰੀ ਹੈ ਨਾ, ਕਿਸਾਨ ਸਰਕਾਰ ਸਾਡੀ ਸੁਣਦੀ ਨਹੀਂ ਤਾਂ ਸਾਨੂੰ ਸੜਕਾਂ ਤੇ ਬਹਿਣਾ ਪੈਂਦਾ। ਇੱਕੋ ਸਾਡਾ ਰਾਈਟ ਹੈ, ਹੋਰ ਤਾਂ ਅਸੀਂ ਕੁਝ ਕਰ ਨਹੀਂ ਸਕਦੇ।
ਕੀ ਲੱਗਦਾ ਨਹੀਂ ਵੀ ਜਿਵੇਂ ਕਿਸਾਨਾਂ ਨਾਲ ਮੀਟਿੰਗ ਆ, ਸਰਕਾਰ ਲਾਰੇ ਲਾਉਂਦੀ ਰਹੀ ਹੈ, ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ, ਐਦਾਂ ਹੀ ਜੇ ਲਾਰੇਬਾਜ਼ੀ 'ਚ ਰੱਖਿਆ, ਧਰਨਾ ਚੁਕਾਤਾ ਨਾ ਇਸ ਸਕੀਮ ਨਾਲ, ਕੀ ਲੱਗਦਾ ਤੁਹਾਨੂੰ ਐਦਾਂ ਵੀ ਐਦਾਂ ਵੀ ਸਰਕਾਰ ਕਰ ਸਕਦੀ ਹੈ ਜੇ ਧੋਖਾ ਕਰਦਾ ਬਾਅਦ ਚੋਂ?
ਨਹੀਂ, ਦੇਖੋ, ਮੰਨਦੇ ਹਾਂ ਅਸੀਂ ਝੂਠੀ ਸਰਕਾਰ ਹੈ, ਸਾਨੂੰ ਤਾਂ ਇਹ ਮੋਦੀ ਜਿੱਦਾਂ ਮੁੱਖ ਮੰਤਰੀ ਯਕੀਨ ਰਿਹਾ ਨਹੀਂ, ਕਿਉਂਕਿ ਨਚਾਰ ਸੀਗਾ ਭੰਡ ਨੱਚਣ ਜੋਗਾ ਰਹਿ ਗਿਆ, ਹੁਣ ਇਹ ਨੱਚਣ ਜੋਗਾ ਵੀ ਰਹਿਣਾ ਅਗਲੀ ਵਾਰੀ। ਜਦੋਂ ਸਰਕਾਰ ਨੇ ਇੱਥੇ ਲੋਕਾਂ ਨੇ ਅਗਲੇ ਵਾਰੀ ਭਜਾਣਾ ਨਾ ਇਹਨੂੰ ਇਹਨੂੰ ਹੁਣ ਸਟੇਜ ਤੇ ਵੀ ਨਹੀਂ ਕਿਸੇ ਨੇ ਚੜ੍ਹਨ ਦੇਣਾ, ਆਪਣੀ ਜਿਹੜੀ ਪਹਿਲਾਂ ਕਰਦਾ ਸੀ ਮਿੱਠੀਆਂ ਮਿਰਚਾਂ ਇਹ। ਦੂਜੀ ਗੱਲ, ਇਹ ਧਰਨਾ ਕੋਈ ਆਮ ਧਰਨਾ ਨਹੀਂ ਹੈ, ਠੀਕ ਹੈ? ਉੱਥੇ ਬੰਦੇ ਘੱਟ ਸੀਗੇ, ਉਹਨਾਂ ਨੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਉਹ ਧਰਨਾ ਚੁਕਾਤਾ ਸੀ। ਇਹ ਆਰਮੀ ਹੈ, ਜੇ ਉਹ ਵਰਦੀ ਧਾਰੀ, ਅਸੀਂ ਵਰਦੀ ਧਾਰੀ ਹੈ, ਤੇ ਉਹਦੀ ਵਰਦੀ ਸਾਡੀ ਵਰਦੀ ਜ਼ਮੀਨ ਅਸਮਾਨ ਦਾ ਫਰਕ ਆ। ਇਹ ਸਾਰੇ ਡਿਫੈਂਸ ਪੂਰੇ ਹਿੰਦੁਸਤਾਨ ਦਾ ਧਰਨਾ ਇਹ, ਭਾਰਤ ਦੇਸ਼ ਦਾ, ਇਹ ਧਰਨਾ ਨਹੀਂ ਚੁਕਾ ਸਕਦਾ, ਇੰਨਾ ਦਮ ਨਹੀਂ ਭਗਵੰਤ ਮਾਨ ਚ, ਨਾ ਉਹਦੀ ਆਪਣੇ ਜਿਹੜੇ ਬ- ਬਾਕੀ ਮੰਤਰੀ ਨੇ।
ਹੁਣ ਕੀ ਪਲਾਨ ਅਗਲਾ ਕਿਸਾਨਾਂ ਦਾ, ਜਿਹੜਾ ਧਰਨਾ ਚੱਕਿਆ ਗਿਆ? ਕੀ ਲੱਗਦਾ ਜਥੇਬੰਦੀਆਂ ਸਾਰੀਆਂ ਇਕੱਠੀਆਂ ਇਕਜੁੱਟ ਹੋਣਗੀਆਂ ਸਰਕਾਰ ਖਿਲਾਫ?
ਦੇਖੋ, ਉਹਦੇ ਵਾਸਤੇ ਸਾਡੀ ਜੋ ਮੀਟਿੰਗ ਹੋਈ ਸੀ, ਉਹਦੇ ਲਈ ਅਸੀਂ ਜਿਹੜਾ ਉਜਾੜਾ ਡੇ ਹੈ ਉਹ ਬਾਈ ਤਰੀਕ ਆਪਣਾ, ਸੌਰੀ, ਅਠਾਈ ਤਰੀਕ ਦਾ ਰੱਖਿਆ ਇੱਥੇ ਹੀ, ਹੈ ਨਾ? ਉਸ ਤੋਂ ਬਾਅਦ ਦੁਬਾਰੇ ਮੀਟਿੰਗ ਕਰਾਂਗੇ, ਜਿੱਦਾਂ ਮੀਟਿੰਗ ਦੇ ਵਿੱਚ ਜੋ ਫੈਸਲਾ ਹੋਊਗਾ ਉਸ ਹਿਸਾਬ ਨਾਲ ਹੀ ਅੱਗੇ ਰਣਨੀਤੀ ਘੜਾਂਗੇ। ਹਜੇ ਤਾਂ ਸਾਡੀ ਇਹੀ ਮੰਗ ਹੈ ਵੀ ਸਾਡੇ ਜਿਹੜੇ ਕਿਸਾਨ ਭਰਾ ਚੁੱਕੇ ਗਏ ਨੇ ਤੇ ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਬਾ- ਰਿਹਾ ਕੀਤਾ ਜਾਵੇ, ਜੇਲ੍ਹ ਚੋਂ ਕੱਢਿਆ ਜਾਵੇ ਬਾਹਰ। ਸਾਡੀ ਤਾਂ ਇਹੀ।
ਬਹੁਤ ਧੰਨਵਾਦ ਜੀ।
Thank you ਜੀ, ਧੰਨਵਾਦ।
ਮੈਂ ਕਹਿੰਦਾ ਜੀ ਇਹਨਾਂ ਨੇ ਜੋ ਵੀ ਕਾਊਂਟਰ ਕੀਤਾ ਜਾਂ ਪੁਲਿਸ ਵਾਲੇ ਉਹਨੂੰ ਖਾਣੇ ਨੂੰ ਖਾਂਦੇ ਨੂੰ ਮਾਰਿਆ, ਕਹਿੰਦੇ ਕਿ ਪੰਚ ਮਾਰਿਆ ਗਿਆ, ਪੰਚ ਮਾਰਿਆ ਗਿਆ। ਜਿਹਦੇ ਪੰਚ ਮਾਰਿਆ ਉਹਨੇ, ਚਲੋ ਠੀਕ ਆ, ਜਿਹਦੇ ਪਿਓ ਨੂੰ ਕੁੱਟ ਪੈਂਦੀ ਹੋਵੇ ਉਹ ਬੱਚਾ ਪੰਚ ਮਾਰੂ ਨਹੀਂ ਗਾੜੀ ਉਹ ਕਿ ਮੇਰੇ ਪਿਓ ਨੂੰ ਢਾਹ ਕੇ ਕੁੱਟ ਰਹੇ ਆ, ਉਹ ਮਾਰੂਗਾ। ਉਹ ਚ ਜੇ ਹਿੰਮਤ ਹੈ ਤਾਂ ਮਾਰੂਗਾ, ਮੈਂ ਵੀ ਕਹਿੰਦਾ ਮਾਰੂਗਾ ਉਹ। ਕਿਉਂ ਉਹਦੇ ਕੋਈ ਵੀ ਹੋਵੇ ਇਨਸਾਨ, ਉਹਦੇ ਪਿਓ ਨੂੰ ਮਾਰੇ ਤੇ ਪਿਓ ਤੇ ਜ਼ਰੂਰ ਜ਼ਰੂਰ ਨਾ ਕੋਈ ਹੱਥ ਚੁੱਕੇਗਾ ਹੀ ਚੁੱਕੇਗਾ, ਇਹ ਨੇਚਰ ਆ। ਬਾਕੀ ਇਹ ਚਾਰ ਇੰਸਪੈਕਟਰ ਸੀ, ਜਦੋਂ ਕਰਨਲ ਸਾਹਿਬ ਆਪਣਾ ਆਇਡੈਂਟੀ ਕਾਰਡ ਦਿਖਾ ਰਿਹਾ ਕਿ ਮੈਂ ਆਇਡੈਂਟੀ ਕਾਰਡ ਮੈਂ ਕਰਨਲ ਹੈ ਫੌਜ ਦਾ, ਤੇ ਇਹਨਾਂ ਚੋਂ ਇੱਕ ਨੇ ਵੀ ਚੰਗੀ ਗੱਲ ਨਹੀਂ ਕੀਤੀ, ਸੋਚਿਆ ਨਹੀਂ ਕਿ ਯਾਰ ਇਹ ਕਰਨਲ ਆ, ਸਾਡੇ ਰੈਂਕ ਦਾ ਬਰਾਬਰ ਆ।
ਉਹਨਾਂ ਨੇ ਤਾਂ ਇਹ ਵੀ ਗੱਲ ਕਹਿਤੀ ਵੀ ਵੀ ਤੂੰ ਕਰਨਲ ਹੋਏਗਾ ਬਾਅਦ ਚ ਹੋਏਗਾ, ਅਸੀਂ ਐਨਕਾਊਂਟਰ ਕਰਕੇ ਆ ਤੇਰਾ ਵੀ ਕਰਾਂਗੇ।
ਕਾਊਂਟਰ ਦਾ ਫਿਰ ਭੂਤ ਸਵਾਰ ਸੀਆਂ, ਦੇਸੀਆਂ ਸ਼ਰਾਬਾਂ ਰੱਜੇ ਸ਼ਰਾਬਾਂ ਨਾਲ ਕਾਊਂਟਰ ਕਰਨੇ ਬੜੇ ਆਉਂਦੇ ਆ। ਕਾਊਂਟਰ ਕਰੋ ਫਿਰ ਕੱਪੂ ਵਾਲੇ ਆਓ ਸਾਡੇ ਨਾਲ ਕਾਊਂਟਰ ਕਰੀਏ, ਵੇਖੀਏ ਤੁਹਾਡੇ ਕਾਊਂਟਰ ਕਿਹੋ ਜਿਹੇ ਚੱਲਦੇ ਆ। ਜੇ ਤੁਹਾਡੀਆਂ ਪੈਂਟਾਂ ਨਾ ਗਿੱਲੀਆਂ ਹੋਣਗੀਆਂ, ਬਚਨ ਤੁਹਾਡਾ ਪੁੱਤਰ ਹੈ, ਮੇਰਾ ਸਾਰਾ ਪਰਿਵਾਰ ਪੁਲਿਸ 'ਚ ਆ। ਠੀਕ ਨਹੀਂ ਗੱਲ? ਪੁਲਿਸ ਵਾਲੇ ਸਾਰੇ ਵੀ ਨਹੀਂ ਮਾੜੇ, ਮੈਂ ਕਹੂੰਗਾ ਸਾਰੇ ਨਹੀਂ ਮਾੜੇ, ਬਹੁਤ ਚੰਗੇ ਪੁਲਿਸ ਵਾਲੇ ਆ, ਬਹੁਤ ਅਫਸਰ ਚੰਗੇ ਆ। ਪਰ ਮੈਨੂੰ ਇੱਕ ਗੁੱਸਾ ਆਉਂਦਾ ਓਏ, ਇੱਕ ਵੀ ਚਾਰੋਂ ਅਫਸਰਾਂ ਚੋਂ ਇੱਕ ਨੇ ਵੀ ਨਹੀਂ ਸੋਚਿਆ ਯਾਰ ਕਰਨਲ ਆਪਣਾ ਆਇਡੈਂਟੀ ਕਾਰਡ ਵਿਖਾ ਰਿਹਾ ਕੋਈ, ਇਹਨੂੰ ਯਾਰ ਜੀ ਦੂਜਿਆਂ ਨੂੰ ਮਨਾ ਕਰਨਾ ਚਾਹੀਦਾ ਉਸ ਬੰਦੇ ਨੂੰ।
ਇਹ ਤਾਂ ਸੋਚਣਾ ਚਾਹੀਦਾ ਸੀ ਨਾ, ਜਦੋਂ ਕਰਨਲ ਦਾ ਇਹ ਹਾਲ ਹੈ ਤੇ ਆਮ ਆਮ ਲੋਕਾਂ ਦਾ ਕੀ ਹਾਲ ਹੋਊਗਾ ਜਦੋਂ ਕਰਨਲ ਦੀ ਸੁਣ-
ਇਹ ਇਹ ਨਸ਼ੇ ਦੇ ਭੂਤ ਸਵਾਰ ਆ, ਇਹਨਾਂ ਨੂੰ ਵਧੀਆ ਵਿਸਕੀਆਂ ਪੀਂਦੇ ਆ, ਉਹ ਵਧੀਆ ਸ਼ਰਾਬ ਪੀਂਦੇ ਆ, ਦੇਸੀ ਵੀ ਕੱਢ ਕੇ ਪੀਂਦੇ ਅਸੀਂ, ਪਰ ਸਾਡੇ ਤੇ ਭੂਤ ਨਹੀਂ ਸਵਾਰ ਹੁੰਦਾ, ਭੂਤ ਇਹਨਾਂ ਤੇ ਸਵਾਰ ਹੁੰਦਾ ਹੈ। ਕੋਈ ਅਸੀਂ ਇਹਨੂੰ ਵਧੀਆ ਪੀਂਦੇ ਆ, ਸਾਡੇ ਕੋਲ ਤਾਂ ਮੰਗ ਕੇ ਸ਼ਰਾਬ ਪੀਂਦੇ ਹੋਏ ਲਿਆ ਫੌਜੀਆਂ ਰੰਬ ਦੀਆਂ ਦੋ ਬੋਲਾਂ ਦੇ ਦੇ, ਪੈਸਾ ਕੋਈ ਦੇਣਾ ਨਹੀਂ, ਪੈਸਾ ਵੀ ਨਹੀਂ ਕੋਈ ਦੇਣਾ।
ਵਰਦੀ ਚ ਵਰਦੀ ਚ ਇਹੋ ਜਿਹਾ ਕੀ ਹੈ, ਜਦੋਂ ਵਰਦੀ ਪਾ ਲੈਂਦਾ ਬੰਦਾ ਉਹਦੇ ਚ ਆਕੜਬਾਜੀ ਬਹੁਤ ਆ ਜਾਂਦੀ ਆ।
ਆਖਰ ਵਰਦੀ ਪਾਈ ਬੈਲਟਾਂ ਉਹਨਾਂ ਦੀਆਂ, ਬੈਲਟਾਂ ਅਸੀਂ ਲਾ ਗਏ, ਬੈਲਟਾਂ ਲਾਈਆਂ, ਬੈਲਟ ਦਾ ਸਵਾਲ ਕਿ ਬੈਲਟ ਵਾਲੇ ਬੈਲਟ ਦੀ ਮਰਜ਼ੀ ਕਿ ਕਦਾ ਫੌਜੀ ਆ ਓਏ, ਕਦਾ ਪੁਲਿਸ ਵਾਲਾ, ਕਦਾ ਪੁਲਿਸ ਵਾਲਾ ਉਹ ਜਿਹਨੇ ਵਰਦੀ ਦੀ ਲਾਜ ਨਹੀਂ ਆਪਣੀ ਵਰਦੀ ਦੀ। ਪੁਲਿਸ ਯਾਰ ਇਕੱਠੇ ਇਕੱਠੇ ਆ ਡਿਊਟੀਆਂ ਕਰਦੇ ਆ, ਇਕੱਠੇ ਬਾਰਡਰ ਤੇ ਆਨੇ, ਇਕੱਠੇ ਅੱਤਵਾਦੀ ਨੂੰ ਫੜਦੇ ਰਹੇ, ਇਕੱਠੇ ਹੀ ਸਾਰਾ ਕੰਮ ਕਰਦੇ ਰਹੇ ਆ। ਤੇ ਜਦ ਇਹ ਦੁਨੀਆ ਕਿ ਇੱਕ ਬੰਦੇ ਨੂੰ ਕੁੱਟ-ਕੁੱਟ ਕੇ ਮਾਰ ਦੋ ਯਾਰ, ਬਾਰਾਂ ਬੰਦੇ ਇੱਕ ਕੁੱਤੇ ਨੂੰ ਕਿਤੇ ਬਾਰਾਂ ਬ- ਕੁੱਤੇ ਪੈ ਜਾਣ ਇੰਨੇ ਤੇ ਕੁੱਤੇ ਦੀ ਮੱਤ ਮਾਰ ਕੇ ਰੱਖਦੇ ਤੇ ਇਨਸਾਨ ਹੈ ਯਾਰ, ਇਨਸਾਨ ਨੂੰ ਇਨਸਾਨ ਯਾਰ ਇੰਨਾ ਮਾਰੇ ਕੁੱਤੇ ਇੰਨਾ। ਉਹ ਭੈਣ ਜੀ ਸਾਡੀ ਰੋਣ ਦੀ ਭੁੱਬਾ ਮਾਰ ਮਾਰ ਕੇ, ਉਹਨੂੰ ਕੋਈ ਨਿਆਂ ਨਹੀਂ, ਕੋਈ ਫੈਸਲਾ ਨਹੀਂ। ਸਾਰੀ ਰਾਤ ਕਿਤੇ ਆਪਣੇ ਇੱਕ ਆਦਮੀ ਕੋਲ ਜਾਂਦੀ ਆ, ਕਿਤੇ ਆਪਣੇ ਪੁੱਤ ਨੂੰ ਜਾਂਦੀ ਆ, ਲਾਸ਼ਾਂ ਪਾਈਆਂ ਲੱਕ 'ਚ, ਫਿਰ ਉਹ ਕਿਤੇ ਇਹਨਾਂ ਕੋਲ ਜਾਂਦੀ, ਥਾਣੇ 'ਚ ਜਾਂਦੀ ਆ, ਸਾਰੀ ਰਾਤ ਉਹ ਰੋ ਰੋ ਕੇ ਇਹਨੇ ਕੱਟਿਆ। ਆਹ ਇੱਜ਼ਤ ਹੈ ਸਾਡੀ ਪੁਲਿਸ ਦੀ ਤੇ ਫੌਜ ਦੀ।
ਮਰ ਜਾਣਾ ਚਾਹੀਦਾ ਨੱਕ ਡੋਬ ਕੇ, ਮੈਂ ਤੇ ਕਹੂੰਗਾ ਮਰ ਜਾਣਾ ਚਾਹੀਦਾ ਨੱਕ ਤੇ। ਅੱਜ ਮਾਫੀਆਂ ਮੰਗੀ ਜਾਂਦੇ ਆ, ਭੈਣ ਜੀ ਗਲਤੀ ਹੋ ਗਿਆ ਤੇ ਮੂੰਹ ਤੇ ਚਪੇੜਾ ਮਾਰ ਲਓ। ਓਏ ਉਦੋਂ ਕਿਉਂ ਨਹੀਂ ਤੁਸੀਂ ਇਹ ਗੱਲ ਸੋਚੀ ਵੀ ਇੱਕ ਕਰਨਲ ਆਇਡੈਂਟੀ ਕਾਰਡ ਵਿਖਾ ਰਿਹਾ, ਉਹ ਮਰ ਗਈ, ਇੱਕ ਹੀ ਕਹਿ ਦੋ ਬਸ ਕਰੋ ਓਏ, ਇਹ ਫੌਜ ਦਾ ਕਰਨਲ ਹੈ। ਇਹ ਹੈ ਇਹਨਾਂ ਦਾ, ਇਹਨਾਂ ਦੇ ਪੁਲਿਸਾਂ ਦਾ ਹੱਥ।
ਇਹ ਲੱਗਦਾ ਨਹੀਂ ਵੀ ਇੱਕ ਪੱਖ ਦਿਖਾਇਆ ਜਾ ਰਿਹਾ, ਜੋ ਦੂਏ ਪਰਿਵਾਰ ਦੀ ਵੀ ਇੰਟਰਵਿਊ ਆਉਂਦੀ ਹੈ, ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਪਰਿਵਾਰ ਦੀ, ਉਹ ਕਹਿੰਦੇ ਵੀ ਇੱਕ ਪੱਖ ਨੂੰ ਦਿਖਾ ਰਹੇ ਨੇ, ਦੂਜਾ ਪੱਖ ਤਾਂ ਦਿਖਾ ਨਹੀਂ ਰਹੇ। ਵੀ
ਕਈ ਵਕੀਲ ਦਾ ਦੋ ਵਕੀਲ ਬੈਠੇ ਆ, ਬੇਵਕੂਫ ਵਕੀਲ ਪੜ੍ਹੇ ਲਿਖੇ, ਕਹਿੰਦੇ ਜੀ ਉਹਨੇ ਪੰਚ ਮਾਰਿਆ। ਯਾਰ ਤੇਰੇ ਮੈਂ ਤੇਰੇ ਮੇਰੇ ਸਾਹਮਣੇ ਤੇਰਾ ਭਣੇਵਾ ਹੋਵੇ ਕੋਈ ਤੇ ਉਹਨੂੰ ਮਾਰਿਆ ਹੋਵੇ ਪੁਲਿਸ ਵਾਲੇ ਤੇਰੇ ਭਣੇਵੇਂ ਨੂੰ, ਤੇ ਤੁਸੀਂ ਕੀ ਚੁੱਪ ਕਰੀਏ ਬੈਠੇ? ਉਹ ਤੇ ਥਾਣੇ ਖੜ ਕੇ ਕੁੱਟੋਗੇ ਜਾ ਕੇ ਕਿ ਸਾਡੇ ਭਣੇਵੇਂ ਨੂੰ ਥੱਪੜ ਕਿਉਂ ਮਾਰਿਆ, ਥੱਪੜ ਕਿਉਂ ਮਾਰਿਆ ਸਾਡੇ ਭਣੇਵੇਂ ਨੂੰ? ਇਹ ਆ ਪੁਲਿਸਾਂ ਦੇ ਕੰਮ। ਪੈਸੇ ਇਹ ਰਿਸ਼ਵਤ ਲੈਂਦੇ ਆ, ਸਾਰਾ ਠੱਗੀਆਂ ਇਹ ਮਾਰਦੇ, ਨਸ਼ੇ ਇਹ ਵਿਕਾਰ ਵਿਕਾਉਂਦੇ ਸਾਰੇ। ਕਹਿੰਦਾ ਨਹੀਂ ਆਉਂਦਾ ਪੁਲਿਸਾਂ ਨਸ਼ੇ ਨੂੰ ਕੋਈ, ਕਿਹਨੂੰ ਨੀ ਪਤਾ ਕਿਸੇ ਨਸ਼ਾ ਨਹੀਂ ਚੱਲਦਾ? ਸਭ ਨੂੰ ਪਤਾ ਕਿੱਥੇ ਨਸ਼ਾ ਚੱਲਦਾ, ਕਿੱਥੇ ਰੰਡੀ ਬਾਜ਼ਾਰ ਚੱਲਦਾ, ਸਭ ਨੂੰ ਪਤਾ ਵਾ।
ਨਸ਼ੇ ਖਿਲਾਫ ਹੁਣ ਕਰਤਾ ਰਹੇ ਨੇ, ਘਰ ਢਾਹ ਨੇ ਲੋਕਾਂ ਦੇ ਪੀਲੇ ਪੰਜੇ ਨਾਲ।
ਤਾਂ ਹੁਣ ਇਹ ਕਿੰਨਾ ਨੇ ਆ ਮਜੀਠੇ ਦਾ ਤਾਂ ਉਹ ਆ, ਦੂਜੇ ਨੇ ਤਾਂ ਉਹ ਜਾ ਕੇ ਕੋਠੇ ਵੱਡੇ ਵੱਡੇ ਬੈਠੇ ਆ, ਤਾਂ ਉਹਨਾਂ ਦੇ ਕੋਠੇ ਦੇਖੀਏ ਤੁਹਾਨੂੰ ਇਹਨਾਂ ਛੂਟ ਰਿਹਾ।
ਚਲੋ ਸ਼ੁਰੂਆਤ ਸ਼ੁਰੂਆਤ ਤਾਂ ਕਰੀ ਆ ਨਾ ਇੱਕ ਸਰਕਾਰ ਨੇ।
ਸ਼ੁਰੂਆਤ ਕੀਤੀ, ਬਹੁਤ ਚੰਗਾ ਕੀਤਾ ਉਹਨੇ। ਤਾਂ ਉਹ ਯਾਰ ਜਿਹਨਾਂ ਕੋਲ ਕਿਲੋ ਜਾਂ ਕਿਲੋ ਦੇ ਮਣ ਫੜੀਆਂ ਜਾਂਦੀਆਂ, ਉਹ ਢਾਹ ਦੇ ਇੱਕ ਦੋ ਪੁੜੀਆਂ ਪਾ ਲਈਆਂ ਕਿਸੇ ਨੇ, ਉਹ ਪੁੜੀਆਂ ਵੀ ਜੇਬ ਚੋਂ ਕੱਢ ਕੇ ਉਹਦੇ ਰੱਖ ਦਿੰਦੇ ਆ, ਪੁੜੀਆਂ ਵੀ ਉਹਦੇ ਕੋਲ ਰੱਖ ਦਿੰਦੇ ਆ। ਪਰ ਤੂੰ
ਮੈਂ ਕਿਹਾ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਘਰ ਢਾਓ, ਗਰੀਬਾਂ ਜਿਹੜੇ ਵਿਚਾਰੇ ਦਿੱਕੀ ਤੁੱਕੀ ਵੇਚਦੇ ਨੇ ਉਹਨਾਂ ਦੇ ਘਰ ਢਾਉਣ ਦਾ ਕੀ ਫਾਇਦਾ?
ਇੱਕ ਤਾਂ ਹੋਰ ਬੋਲਣਾ।
ਇਹਦਾ ਵੈਸੇ ਵੀ ਜਿਹੜੇ ਹਾਈ ਕੋਰਟ ਦੇ ਖਿਲਾਫ, ਹਾਈ ਕੋਰਟ ਵੀ ਇਹਦਾ ਇਜਾਜ਼ਤ ਨਹੀਂ ਦਿੰਦੀ ਵੀ ਤੁਸੀਂ ਘਰ ਢਾਹ ਸਕਦੇ ਹੋ।
ਦੇਖੋ, ਭਗਵੰਤ ਮਾਨ ਨੇ ਕਾਨੂੰਨ ਤਾਂ ਬਹੁਤ ਤੋੜੇ, ਹੁਣ ਜਿਹੜਾ ਸ- ਕਿਸਾਨਾਂ ਨੂੰ ਉਠਾਇਆ ਧੱਕੇ ਨਾਲ, ਉਹ ਵੀ ਕਾਨੂੰਨ ਆਪਣਾ ਕਾਨੂੰਨ ਤੋਂ ਬਾਹਰ ਹੀ ਹੈ। ਤੇ ਉਹ ਕਿਹੜੇ ਕੋਰਟ ਨੇ ਪਹਿਲੇ ਇਜਾਜ਼ਤ ਦਿੱਤੀ ਸੀਗੀ, ਉਹ ਵੀ ਉਹਨੇ ਕਾਨੂੰਨ ਤੋਂ ਬਾਹਰ ਕੰਮ ਕੀਤਾ। ਤੇ ਹੁਣ ਜਿਹੜੇ ਘਰ ਢਾਹ ਰਿਹਾ, ਇਹ ਕਿਹੜੇ ਢਾਣਾ ਚੰਗੀ ਗੱਲ ਆ? ਇਹ ਵੀ ਹੁਣ ਗਲਤ ਕਰ ਰਿਹਾ, ਇਹ ਆਪਣੇ ਚੱਕਰ ਵਿੱਚ ਆਪੇ ਫਸਦਾ ਜਾ ਰਿਹਾ। ਇਹ ਕਮਾਂਡ ਦੇ ਲਾਇਕ ਨਹੀਂ ਸੀਗਾ, ਪਰ ਸਾਡੇ ਲੋਕਾਂ ਤੋਂ ਸਾਡੇ ਖੁਦ ਇਹ ਗਲਤੀ ਹੋ ਗਈ ਹੈ ਵੀ ਅਸੀਂ ਇਹ ਬਾਂਦਰ ਨੂੰ ਵੋਟਾਂ ਪਾਤੀਆਂ।
ਤੁਸੀਂ ਕਹਿਣਾ ਚਾਹੁੰਦੇ ਹੋ ਕੁਝ? ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਧੰਨਵਾਦ ਜੀ, ਧੰਨਵਾਦ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਗੱਲਬਾਤ ਕੀਤੀ ਹੈ, ਕਹਿੰਦੇ ਜਿਹੜਾ ਕਰਨਲ ਬਾਠ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਜੋ ਉਹਦੇ ਨਾਲ ਧੱਕੇਸ਼ਾਹੀ ਹੋਈ ਆ ਮੁਲਾਜ਼ਮਾਂ ਵੱਲੋਂ। ਐਸਐਸਪੀ ਨਾਨਕ ਸਿੰਘ ਦਾ ਜਿਹੜਾ ਤਬਾਦਲਾ ਕਰਨਾ ਚਾਹੀਦਾ, ਜਿਹੜੇ ਮੁਲਾਜ਼ਮਾਂ ਉੱਤੇ ਕਾਰਵਾਈ ਕਰਨੀ ਚਾਹੀਦੀ, ਜੋ ਬਾਰਾਂ ਮੁਲਾਜ਼ਮ ਨੇ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਬਰਖਾਸਤ ਕਰਕੇ ਜੇਲ੍ਹ 'ਚ ਪਾਉਣਾ ਚਾਹੀਦਾ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।